ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ। ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ? ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਿਆਸੀ ਭੱਜ ਨੱਠ ਦੇ ਵਿੱਚ ਇਸ ਗੀਤ ਨਾਲ ਆਪਣੇ ਕਲਾਕਾਰ ਰੂਪ ਨੂੰ ਇੱਕ ਵਾਰ ਫੇਰ ਪੇਸ਼ ਕੀਤਾ ਹੈ। CM ਮਾਨ ਨੇ ਗੀਤ ਆਪਣੇ ਜਿਗਰੀ ਦੋਸਤ ਅਤੇ ਗਾਇਕ Sukhwinder Singh ਦੀ ਸਿਫਾਰਿਸ਼ ਤੇ ਗਾਇਆ। ਗਾਇਕ Sukhwinder Singh ਗੱਡੀ ਦੇ ਵਿੱਚ CM ਮਾਨ ਦੀ ਪਿਛਲੀ ਸੀਟ ਤੇ ਬੈਠੇ ਹੋਏ ਨੇ। ਗੀਤ ਸੁਣਨ ਬਾਅਦ Sukhwinder Singh ਨੇ ਆਪਣੇ ਦੋਸਤ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਖੂਬ ਤਾਰੀਫ ਵੀ ਕੀਤੀ।
ਆ ਦੇਖੋ, ਸਾਧ ਸੰਗਤ ਜੀ, ਸਾਡੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ।
ਤੂੰ ਬੈਠ ਦੇ। ਹਾਂ ਜਾ।
ਇਹ ਦੇਖੋ, ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ
ਉਹ ਨਹੀਂ, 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 ਨਹੀਂ। ਲਓ, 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 ਹਾਂ।
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਵਧੀਆ ਸੁਰ ਲੱਗ ਰਿਹਾ।
ਸੋਨੇ ਦਿਆਂ ਵੇ ਕੰਗਣਾ ਜੀ, ਸੋਨੇ ਦਿਆਂ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ। ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ? ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ, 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 ਵਾਹ!
ਕਿਆ ਬਾਤ ਆ ਬਈ!
ਹੈ, ਕਿਆ ਬਾਤ ਹੈ! ਸੁਣਿਆ ਮਿੱਤਰੋ, ਸਾਡੇ ਚੀਫ ਮਿਨਿਸਟਰ ਸਾਹਿਬ ਕਿੱਦਾਂ ਸੁਰੀਲਾ ਗਾਉਂਦੇ ਨੇ, ਬਹੁਤ ਨਿੱਘਾ ਸੁਭਾਅ। ਹਾਂਜੀ, ਸਤਿ ਸ਼੍ਰੀ ਅਕਾਲ।